जी, सत श्री अकाल। मैं दिव्य जैन दिल्ली से आया हूँ। अ, पहली विजिट है और अ, जो सोच के आए थे उससे बहुत ही अच्छे दर्शन हुए।
नए साल के लिए आप लोग आए हैं यहाँ?
नए साल के आशीर्वाद, वाहिगुरु जी का आशीर्वाद लेने आए हैं और बहुत ही अच्छा रहा हमारे को विजिट।
दर्शन कर लिया?
दर्शन अंदर के तो नहीं हो पाए, भीड़ बहुत ज्यादा थी, लेकिन हम बाहर से किया और बहुत बहुत अच्छा है।
बहुत बढ़िया रहा।
संगत को क्या अपील करना चाहोगे, जो घर बैठे हैं उन लोगों को क्या कहना चाहोगे कि
जी, गुरु से बड़ा आशीर्वाद कहाँ मिलना है और इससे बढ़िया कैसी नई साल की शुरुआत हो सकती है? तो आप प्लीज आओ और सबके साथ आओ और बाबा हैं, बाबा आशीर्वाद देंगे।
आप परिवार के साथ आए हो?
हाँ जी, मैं अपनी माँ, माता पिता के साथ आया हूँ।
ਕੀ ਨਾਮ ਹੈ ਤੇ ਅੱਜ ਦਰਸ਼ਨ ਕਰਨ ਆਏ ਤੁਸੀਂ?
ਮੈਂ ਜੀ ਹਰਜਿੰਦਰ ਸਿੰਘ ਬਾਜਵਾ। ਮੈਂ ਅੱਜ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਗੁਰੂ ਰਾਮਦਾਸ ਜੀ ਦੇ ਘਰੋਂ ਕਰਨ ਆਏ ਹਾਂ। ਅਸੀਂ ਅਸੀਂ ਸਾਰਿਆਂ ਨੂੰ ਇਹੀ ਅਰਦਾਸ ਬੇਨਤੀ ਕਰਦੇ ਹਾਂ ਵੀ ਕਲੱਬਾਂ ਕਲੁੱਬਾਂ ਦਾ ਖਹਿੜਾ ਛੱਡ ਕੇ ਇਹ ਸ੍ਰਿਸ਼ਟੀ ਦੇ ਸਿਰਜਣਹਾਰ ਨੇ, ਇੱਥੇ ਹੀ ਨਵੇਂ ਸਾਲ ਦੀ ਮਨੋਕਾਮਨਾ ਕਰਕੇ, ਜੋ ਕਿ ਦੋ ਹਜ਼ਾਰ ਪੰਜੀ ਵਿੱਚ ਬੜੀਆਂ ਕਰੋਪੀਆਂ ਆਈਆਂ, ਹੜ੍ਹ, ਹੋਰ ਮੁਸੀਬਤਾਂ ਬੜੀਆਂ ਆਈਆਂ, ਠੀਕ ਹੈ, ਦੋ ਹਜ਼ਾਰ ਛੱਬੀ ਜਿਹੜਾ ਹੁਣ ਚੜ੍ਹਨਾ ਹੈ ਅੱਜ ਰਾਤ, ਉਹਦੇ ਵਾਸਤੇ ਅਰਦਾਸ ਬੇਨਤੀ ਗੁਰੂ ਘਰ ਕਰਨ ਆਏ ਆ ਕਿ ਇਹ ਸੁੱਖ ਸੁਖਾਨਾ ਹੋਵੇ, ਹਰ ਮਨੁੱਖਤਾ ਵਾਸਤੇ ਇਹ ਭਲੇ ਵਾਸਤੇ ਹੋਵੇ ਤੇ ਹਰ ਆ- ਆਦਮੀ ਵਾਸਤੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਾਰਿਆਂ ਵਾਸਤੇ ਸੁੱਖ ਸੁਖਾਂ ਦਾ ਦੋ ਹਜ਼ਾਰ ਛੱਬੀ ਆਵੇ। ਤੇ ਮੈਂ ਸਾਰੀ ਮਨੁੱਖਤਾ ਨੂੰ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ ਦੋ ਹਜ਼ਾਰ ਛੱਬੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਤੇ ਗੁਰੂ ਅੱਗੇ ਇਹੀ ਅਰਦਾਸ ਕਰਦਾ ਹਾਂ ਵੀ ਸਾਰਿਆਂ ਵਾਸਤੇ ਸ਼ੁਭ ਦਿਨ ਆਵੇ, ਦੋ ਹਜ਼ਾਰ ਛੱਬੀ ਖੁਸ਼ੀ ਭਰਿਆ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਨੀਲ ਸ਼ਿੰਟੂ ਸ਼ਰਮਾ ਸੀ, ਹਰੀਕੇ ਪੱਤਨ ਤੋਂ ਆਏ ਹਾਂ, ਡਿਸਟ੍ਰਿਕਟ ਤਰਨਤਾਰਨ ਤੋਂ। ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਜੇ ਕਿ ਕਾਫੀ ਸੰਗਤ ਅੱਜ ਇਕੱਤੀ ਦਸੰਬਰ ਕਰਕੇ ਤੇ ਦੋ ਹਜ਼ਾਰ ਪੱਚੀ ਦਾ ਲਾਸਟ ਦਿਨ ਹੋਣ ਕਰਕੇ ਜਿਹੜਾ ਦੋ ਹਜ਼ਾਰ ਛੱਬੀ ਆ, ਉਹ ਆਪਣਾ ਗੁਰੂ ਘਰ ਮਨਾਉਣ ਲਈ ਆਏ ਆ। ਤੇ ਇਹ ਚੰਗੇ ਸੰਕੇਤ ਆ ਕਿ ਜਦੋਂ ਨੌਜਵਾਨ ਪੀੜ੍ਹੀ ਵੀ ਇਸ ਰਸਤੇ ਤੇ, ਕਈ ਅੱਜ ਕੱਲ੍ਹ ਤੁਸੀਂ ਦੇਖ ਰਹੇ ਜੇ ਕਿ ਪੱਬਾਂ ਦੇ ਕਲੱਬਾਂ ਵਿੱਚ ਮਨਾ ਰਹੇ ਨੇ ਤੇ ਕਈ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਆਣ ਕੇ ਹਾਜ਼ਰੀ ਲਗਾ ਰਹੇ ਨੇ। ਪਰਮਾਤਮਾ ਕਰੇ ਜਿੰਨੀ ਵੀ ਸੰਗਤ ਆ ਰਹੀ ਹੈ ਕਿ ਇਹਨਾਂ ਦਾ ਨਵਾਂ ਸਾਲ ਖੁਸ਼ੀਆਂ ਭਰਪੂਰ ਰਵੇ। ਤੇ ਜਿਹੜਾ ਸਾਲ ਲੰਘ ਗਿਆ ਉਹ ਤੇ ਲੰਘ ਗਿਆ, ਖੁਸ਼ੀਆਂ ਨਾਲ ਹੀ ਲੰਘਿਆ। ਜਿਹੜਾ ਨਵਾਂ ਸਾਲ ਆ, ਉਹ ਵੀ ਪਰਮਾਤਮਾ ਸਾਰਿਆਂ ਦੀ ਖੁਸ਼ੀਆਂ ਦੇ ਵਿੱਚ ਝੋਲੀਆਂ ਪਾਵੇ। ਪਰਮਾਤਮਾ ਇਸੇ ਤਰ੍ਹਾਂ ਹੀ ਨਵਾਂ ਸਾਲ ਜਿਹੜਾ ਵਾ ਉਹ ਸਾਰੀ ਸੰਗਤ ਇਸੇ ਤਰ੍ਹਾਂ ਹੀ ਮਨਾਉਂਦੀ ਰਹੇ ਤੇ ਇਸੇ ਤਰ੍ਹਾਂ ਇਹ ਦਿਨ ਤਿਉਹਾਰ ਚੰਗੇ ਆਉਂਦੇ ਰਹਿਣ ਤੇ ਗੁਰੂ ਘਰ ਦੇ ਵਿੱਚ ਹਾਜ਼ਰੀ ਅਸੀਂ ਲਾਉਂਦੇ ਰਹੀਏ ਜੀ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਘਰੇ ਬੈਠੇ ਆ?
ਜਿਹੜੇ ਸੰਗਤ ਘਰੇ ਬੈਠੇ ਆ ਜਾਂ ਕਲੱਬਾਂ ਦੇ ਵਿੱਚ, ਪੱਬਾਂ ਦੇ ਵਿੱਚ ਆ, ਤੁਸੀਂ ਉਹ ਵੀ ਵੇਖੋ ਨਾ ਕਿ ਹਾਂ, ਉਹਨਾਂ ਨੂੰ ਵੀ ਇਹੋ ਹੀ ਅਪੀਲ ਆ ਕਿ ਜਿਹੜਾ ਨਵਾਂ ਸਾਲ ਆ ਨਾ, ਉਹ ਗੁਰੂ ਦੇ ਚਰਨਾਂ ਵਿੱਚ ਆਣ ਕੇ ਬਤੀਤ ਕਰਨਾ ਚਾਹੀਦਾ, ਤਾਂ ਕਿ ਜਦੋਂ ਆਪਾਂ ਗੁਰੂ ਘਰ ਆਵਾਂਗੇ, ਕੋਈ ਚੰਗਾ ਸੰਕੇਤ, ਚੰਗੀ ਸੋਚ ਦੇ ਨਾਲ ਆਪਾਂ ਅਗਲਾ ਜਿਹੜਾ ਸਾਲ ਫਿਰ ਉਸੇ ਤਰ੍ਹਾਂ ਹੀ ਚੰਗੀ ਸੋਚ ਦੇ ਨਾਲ ਆਪਣਾ ਚੰਗਾ ਸਾਲ ਉਸੇ ਤਰ੍ਹਾਂ ਹੀ ਲੰਘਦਾ ਵਾ। ਇਸ ਕਰਕੇ ਮੇਰੀ ਤਾਂ ਸਾਰੇ ਲੋਕਾਂ ਨੂੰ ਇਹੀ ਅਪੀਲ ਆ, ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਹਾਂ ਕਿ ਜਿੰਨੀ ਵੀ ਸੰਗਤ ਇੱਥੇ ਆਈ ਆ, ਉਹ ਵੀ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਲੈ ਕੇ ਜਾਓ ਤੇ ਜਿਹੜੇ ਨਹੀਂ ਆਏ ਉਹ ਇੱਕ ਜਨਵਰੀ ਨੂੰ ਜਾਂ ਦੋ ਜਨਵਰੀ ਨੂੰ ਆਣ ਕੇ ਇੱਥੇ ਆਪ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ।